ਨੂੰ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏਂਗੇ। ਆਪਾਂ ਨੇ ਸ਼ਰਟ ਦੇ ਵਿੱਚ ਕਾਟਾਂ ਕਿਸ ਤਰ੍ਹਾਂ ਪਾਉਣੀਆਂ ਨੇ, ਸਾਢੇ ਸਤਾਰਾਂ ਇੰਚ ਛਾਤੀ ਦਾ ਨਾਪ ਹੋਵੇ। ਠੀਕ ਹੈ ਜੀ, ਆਪਾਂ ਨੇ ਨਾ ਪਹਿਲਾਂ ਕੱਪੜਾ ਲਾ ਲਿਆ, ਦੇਖ ਸਕਦੇ ਹੋ ਤੁਸੀਂ ਸ਼ਰਟ ਦਾ। ਠੀਕ ਹੈ ਜੀ, ਲੰਬਾਈ ਲਗਾ ਲਈ ਆਪਾਂ ਨੇ ਤੇ ਘੇਰੇ ਦਾ ਮਾਰਕ ਕਰਕੇ ਕੱਪੜਾ ਲਾ ਲਿਆ। ਠੀਕ ਹੈ ਜੀ, ਦੋ ਦੋ ਇੰਚ ਆਪਾਂ ਨੇ ਐਕਸਟਰਾ ਲਿਆ ਸੀਗਾ ਵੀ ਆਪਾਂ ਨੇ ਲੈਸ ਪਾਉਣੀ ਹੈ ਇਹਦੇ ਪੱਲਿਆਂ ਦੇ ਵਿੱਚ। ਠੀਕ ਹੈ ਜੀ, ਚਾਕਾਂ ਦੇ ਵਿੱਚ ਲੈਸ ਪਾਉਣੀ ਆ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਹੁਣ ਆਪਾਂ ਨੇ ਨਾ ਡਬਲ ਫੋਲਡ ਕਰ ਲੈਣਾ ਕੱਪੜੇ ਨੂੰ। ਫਲਾਵਰ ਨੇ ਜਿਹੜੇ ਇਹਦੇ ਉੱਪਰ ਨੂੰ ਜਾਂਦੇ ਰੱਖ ਲੈਣੇ ਨੇ, ਜਿੱਧਰਲੀ ਸਾਈਡ ਆਪਾਂ ਨੇ ਕਾਟਾਂ ਪਾਉਣੀਆਂ ਨੇ ਉੱਪਰ। ਹਾਂਜੀ ਦੋਸਤੋ, ਕੱਪੜਾ ਆਪਾਂ ਨੇ ਸੈੱਟ ਕਰਕੇ ਰੱਖ ਲਿਆ, ਦੇਖ ਸਕਦੇ ਹੋ ਤੁਸੀਂ ਦੋਨੇ ਪੱਲੇ ਆਪਾਂ ਨੇ ਇਸ ਤਰ੍ਹਾਂ ਰੱਖ ਲਏ ਨੇ ਤੇ ਫਲਾਵਰ ਉੱਪਰ ਨੂੰ ਜਾਂਦੇ ਆਪਾਂ ਨੇ ਰੱਖ ਲਏ ਨੇ। ਠੀਕ ਹੈ ਜੀ, ਹੁਣ ਆਪਾਂ ਤੀਰੇ ਦਾ ਮਾਰਕ ਕਰਾਂਗੇ ਸਾਢੇ ਛੇ ਇੰਚ ਤੇ, ਇਹ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਰੱਖ ਸਕਦੇ ਹੋ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੋਂ ਮਾਰਕ ਕਰਾਂਗੇ ਸਾਢੇ ਸੱਤ ਇੰਚ ਦਾ ਮੋਢੇ ਦਾ। ਠੀਕ ਹੈ ਜੀ, ਸਾਢੇ ਛੇ ਇੰਚ ਤੇ ਹੀ ਆਪਾਂ ਫਿਰ ਇੱਥੇ ਮਾਰਕ ਕਰਾਂਗੇ, ਬਾਕਸ ਬਣਾ ਲਾਂਗੇ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਹੁਣ ਆਪਾਂ ਅੱਧਾ ਇੰਚ ਇੱਥੋਂ ਮੋਢਾ ਡਾਊਨ ਕਰਾਂਗੇ। ਠੀਕ ਹੈ ਜੀ, ਤੇ ਆਪਾਂ ਇੱਥੇ ਹੁਣ ਛਾਤੀ ਦਾ ਮਾਰਕ ਕਰਾਂਗੇ ਸਾਢੇ ਸਤਾਰਾਂ ਇੰਚ ਤੇ। ਥੋੜਾ ਜਿਹਾ ਆਪਾਂ ਐਕਸਟਰਾ ਹੋਰ ਲਵਾਂਗੇ ਕਿਉਂਕਿ ਆਪਾਂ ਨੇ ਜਦੋਂ ਆਹ ਪਲੇਟ ਪਾਉਣੀ ਹੈ ਇਹਦੇ ਵਿੱਚ ਕੱਪੜਾ ਘੱਟ ਜਾਂਦਾ ਹੁੰਦਾ। ਠੀਕ ਹੈ ਜੀ, ਹੁਣ ਆਪਾਂ ਇੱਥੇ ਪਹਿਲਾਂ ਫਰੰਟ ਕਾਟ ਪਾਵਾਂਗੇ ਇੱਕ ਇੰਚ ਦੀ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ, ਤੇ ਆਪਾਂ ਫਿਰ ਬੈਕ ਕਾਟ ਪਾਵਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇੱਥੇ ਮਾਰਕ ਕਰਾਂਗੇ ਪਲੇਟਾਂ ਦਾ। ਪਲੇਟਾਂ ਦਾ ਮਾਰਕ ਕਰਾਂਗੇ ਸਾਢੇ ਦਸ ਇੰਚ ਤੇ। ਜਿਨ੍ਹਾਂ ਦਾ ਸਾਢੇ ਸਤਾਰਾਂ ਇੰਚ ਛਾਤੀ ਦਾ ਨਾਪ ਹੁੰਦਾ, ਸਾਢੇ ਦਸ ਇੰਚ ਤੇ ਪਲੇਟਾਂ ਉਹਨਾਂ ਦੀਆਂ ਬਿਲਕੁਲ ਸਹੀ ਆਉਂਦੀਆਂ ਨੇ। ਸਾਢੇ ਤਿੰਨ ਇੰਚ ਤੇ ਮਾਰਕ ਇੱਥੇ ਕਰਾਂਗੇ, ਸਾਢੇ ਛੇ ਇੰਚ ਤੇ ਮਾਰਕ ਇੱਥੇ ਕਰਾਂਗੇ, ਸਾਢੇ ਤਿੰਨ ਇੰਚ ਤੇ ਮਾਰਕ ਆਪਾਂ ਫਿਰ ਇੱਥੇ ਕਰਾਂਗੇ। ਠੀਕ ਹੈ ਜੀ, ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੋਂ ਹੁਣ ਆਪਾਂ ਟੇਢੀ ਪਲੇਟ ਦਾ ਮਾਰਕ ਕਰਾਂਗੇ, ਇਹ ਆਪਾਂ ਦੋ ਇੰਚ ਤੇ ਪਾਵਾਂਗੇ। ਜਿਨ੍ਹਾਂ ਦਾ ਛਾਤੀ ਦਾ ਨਾਪ ਜ਼ਿਆਦਾ ਹੁੰਦਾ ਹੈ ਨਾ, ਉਹ ਪਲੇਟਾਂ ਨੇ ਜਿਹੜੀਆਂ ਉਹ ਨੀਵੀਆਂ ਪਾਉਂਦੇ ਨੇ ਥੱਲੇ ਨੂੰ, ਤੇ ਆਹ ਜਿਹੜਾ ਫਰਕ ਆ ਉਹ ਢਾਈ ਇੰਚ ਦਾ ਰੱਖਦੇ ਨੇ। ਇਹ ਹੈਗਾ ਛਾਤੀ ਦਾ ਨਾਪ ਘੱਟ ਤਾਂ ਆਪਾਂ ਦੋ ਇੰਚ ਦਾ ਮਾਰਕ ਹੀ ਕਰਾਂਗੇ। ਜਿਹੜੀ ਆਹ ਪਲੇਟ ਪਾਈ ਹੋਈ ਹੈ ਇਹਦੇ ਸੈਂਟਰ ਦੇ ਵਿੱਚ ਆਪਾਂ ਇਹ ਪਲੇਟ ਪਾਵਾਂਗੇ, ਜਿਹੜੀ ਟੇਢੀ ਪਲੇਟ ਹੋਊਗੀ, ਕਿਉਂਕਿ ਆਹ ਪਲੇਟ ਤੋਂ ਹੀ ਫਿਟਿੰਗ ਆ ਜਿਹੜੀ ਬਣਦੀ ਹੁੰਦੀ ਆ। ਦੋ ਇੰਚ ਤੇ ਮਾਰਕ ਆਪਾਂ ਇੱਥੇ ਕਰਾਂਗੇ, ਦੋ ਇੰਚ ਤੇ ਮਾਰਕ ਹੀ ਆਪਾਂ ਇੱਧਰਲੀ ਸਾਈਡ ਨੂੰ ਕਰਾਂਗੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਪਲੇਟ ਪਾਵਾਂਗੇ ਇੱਥੇ।
ਹੁਣ ਆਪਾਂ ਇੱਥੇ ਮਾਰਕ ਕਰਾਂਗੇ ਪੰਦਰਾਂ ਇੰਚ ਤੇ, ਇੱਥੇ ਮਾਰਕ ਕਰਾਂਗੇ ਪੰਦਰਾਂ ਇੰਚ ਤੇ ਸਾਈਡ ਸਿਲਾਈ ਦਾ। ਹਿੱਪ ਦਾ ਮਾਰਕ ਕਰਾਂਗੇ ਇੱਥੇ ਸਾਢੇ ਅਠਾਰਾਂ ਇੰਚ ਤੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਹੁਣ ਆਪਾਂ ਇਸ ਤਰ੍ਹਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ। ਪਹਿਲਾਂ ਆਪਾਂ ਬੈਕ ਕਾਟ ਪਾਵਾਂਗੇ। ਅੱਧਾ ਇੰਚ ਉੱਪਰ ਮੋਢਾ ਡਾਊਨ ਕਰਾਂਗੇ, ਇੱਥੇ ਟੱਕ ਲਗਾ ਦਾਂਗੇ ਗਲਿਆਂ ਦੇ। ਹੁਣ ਆਪਾਂ ਇੱਥੇ ਫਰੰਟ ਕਾਟ ਪਾਵਾਂਗੇ। ਜਿੱਥੇ ਜਿੱਥੇ ਆਪਾਂ ਨੇ ਪਲੇਟਾਂ ਦੇ ਮਾਰਕ ਕੀਤੇ ਨੇ, ਉੱਥੇ ਉੱਥੇ ਆਪਾਂ ਨੇ ਟੱਕ ਲਗਾ ਲੈਣੇ ਨੇ। ਜਿਵੇਂ ਆਪਾਂ ਨੇ ਇੱਧਰਲੀ ਸਾਈਡ ਪਲੇਟਾਂ ਦੇ ਮਾਰਕ ਕੀਤੇ ਨੇ, ਉਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਕਰ ਲਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।